ਸੰਗਰੂਰ ਦੇ ਪਿੰਡ ਨਮੋਲ ਨਾਲ ਸੰਬੰਧਿਤ ਲਾਂਸ ਨਾਇਕ ਰਿੰਕੂ ਸਿੰਘ ਦੀ ਸਿੱਕਮ ਵਿੱਚ ਡਿਊਟੀ ਦੌਰਾਨ ਮੌਤ ਹੋ ਗਈ। ਰਿੰਕੂ ਸਿੰਘ 55 ਇੰਜੀਨੀਅਰ ਰੈਜੀਮੈਂਟ ਯੂਨਿਟ ਵਿੱਚ ਸੇਵਾ ਕਰ ਰਹੇ ਸਨ ਤੇ 2016 ਵਿੱਚ ਫੌਜ ਵਿੱਚ ਭਰਤੀ ਹੋਏ ਸਨ। ਇਹ ਦਰਦਨਾਕ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਸਿੱਕਮ ਵਿੱਚ ਆਰਮੀ ਰੋਡ ਬਣਾਉਣ ਦੇ ਕੰਮ ਦੌਰਾਨ ਕੰਕਰੀਟ ਮਸ਼ੀਨ ਦਾ ਸਟੀਅਰਿੰਗ ਅਚਾਨਕ ਲੌਕ ਹੋ ਗਿਆ। ਕਾਬੂ ਤੋਂ ਬਾਹਰ ਹੋਈ ਮਸ਼ੀਨ ਕਾਰਨ ਹਾਦਸੇ ਵਿੱਚ ਰਿੰਕੂ ਸਿੰਘ ਦੀ ਮੌਤ ਹੋ ਗਈ। ਉਹ ਆਪਣੇ ਪਿੱਛੇ ਮਾਤਾ-ਪਿਤਾ ਤੇ ਵੱਡੇ ਭਰਾ ਨੂੰ ਛੱਡ ਗਏ ਹਨ। ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ। ਪਿੰਡ ਵਿੱਚ ਸੋਗ ਦੀ ਲਹਿਰ ਛਾਈ ਹੋਈ ਹੈ। ਲੋਕ ਇਸ ਪਰਿਵਾਰ ਨਾਲ ਗਹਿਰੀ ਸਾਂਝ ਵਿਖਾ ਰਹੇ ਨੇ। ਰਿੰਕੂ ਸਿੰਘ ਦੀ ਸ਼ਹਾਦਤ ਹਮੇਸ਼ਾ ਯਾਦ ਰੱਖੀ ਜਾਵੇਗੀ।
ਹਾਂਜੀ, ਸਾਨੂੰ ਕੱਲ੍ਹ ਤਕਰੀਬਨ 4 ਕੁ ਵਜੇ ਮੈਸੇਜ ਆਇਆ ਵੀ ਤੁਹਾਡੇ ਪਿੰਡ ਦਾ ਇੱਕ ਨਾਂ ਰਿੰਕੂ ਤੇ ਮਤਲਬ ਉਹ 55 ਉਹਦੇ 'ਚ ਇੰਜੀਨੀਅਰ 'ਚ ਕਰਦਾ ਸੀਗਾ ਸਿੱਕਮ 'ਚ। ਉਹਦੀ ਇੱਕ ਉੱਥੇ ਕੰਮ ਕਰਦੇ ਜਿਹੜੇ ਮਤਲਬ ਕਰਦੇ ਆ ਗਿਆ ਸਿਸਟਮ 'ਚ, ਉਹ ਕੋਈ ਗੱਡੀ ਹੈ ਜਾਂ ਕੋਈ ਮਸ਼ੀਨ ਹੈ, ਉਹਦੀ ਐਕਸੀਡੈਂਟ ਹੋ ਗਿਆ, ਉਹਦੇ ਨੀਚੇ ਆਉਣ ਨਾਲ ਉਹਦੀ ਡੈਥ ਹੋ ਗਈ ਹੈ।
ਡੋਜ਼ਰ ਹੈ।
ਤੇ ਸਾਨੂੰ ਹੁਣ ਤੱਕ ਇਹੀ ਵੀ ਸ਼ਾਇਦ ਕੱਲ੍ਹ ਸਵੇਰ ਤੱਕ ਉਹਦੀ ਜਿਹੜੀ ਡੈੱਡ ਬੋਡੀ ਆ ਉਹ ਪਹੁੰਚੂਗੀ। ਤੇ ਸਾਡੇ ਪਿੰਡ 'ਚ ਕੱਲ੍ਹ ਤੋਂ ਲੈ ਕੇ ਮਤਲਬ ਜਦੋਂ ਦਾ ਵੀ ਪਤਾ ਲੱਗਿਆ ਸਾਨੂੰ, ਤਾਂ ਖਾਸ ਕਰ ਸਾਰੀ ਪੰਚਾਇਤ, ਸਾਰੇ ਨਗਰ ਨਿਵਾਸੀ, ਸਾਡੇ ਫੌਜੀ ਭਾਈਚਾਰਾ, ਜਿੰਨੇ ਅਸੀਂ ਇੱਕ ਦੂਜੇ ਨਾਲ ਜੁਆਇੰਟ ਸੀ, ਸਵੇਰ ਤੋਂ ਲੈ ਕੇ ਅਸੀਂ ਇਸ ਵਿਸ਼ੇ 'ਤੇ ਲੱਗੇ ਹੋਏ ਹਾਂ ਵੀ ਬਹੁਤ ਮਾੜੀ ਤੇ ਬਹੁਤ ਵੱਡੀ ਘਟਨਾ ਹੋਈ ਹੈ।
ਦੁੱਖ।
ਤੇ ਸਾਡੇ ਪਿੰਡ ਦਾ ਇੱਕ ਦੂਜਾ ਸ਼ਹੀਦ ਹੈ। ਇੱਕ ਸਾਡੇ ਪਿੰਡ ਦਾ ਪਹਿਲਾਂ ਬਲਜਿੰਦਰ ਸਿੰਘ ਸੀ, ਉਹ ਵੀ ਸ਼ਹੀਦ ਹੋਇਆ ਸੀ, ਤੇ ਦੂਜਾ ਸਾਡੇ ਪਿੰਡ ਦਾ ਇੱਕ ਰਿੰਕੂ ਹੈ। ਤੇ ਉਸ ਲਈ ਅਸੀਂ ਸਵੇਰ ਤੋਂ ਲੈ ਕੇ ਕੱਲ੍ਹ ਸ਼ਾਮ ਤੋਂ ਲੈ ਕੇ ਇਸ ਵਿਸ਼ੇ 'ਤੇ ਲੱਗੇ ਹੋਏ ਹਾਂ ਵੀ ਜਿਹੜਾ ਉਹਦੀ ਸ਼ਹਾਦਤ ਨੂੰ ਅੱਗੇ ਵਧਾਉਣ ਲਈ ਵੀ ਸਾਡੇ ਪਿੰਡ ਵੱਲੋਂ ਜੋ ਵੀ ਉਪਰਾਲਾ ਕੀਤਾ ਜਾਵੇ, ਅਸੀਂ ਉਸ ਨੂੰ।
ਅੰਤਿਮ ਸੰਸਕਾਰ ਤੁਸੀਂ ਕਿੱਥੇ ਕਰਨ ਬਾਰੇ ਸੋਚ ਰਹੇ ਹੋ?
ਅਸੀਂ ਅੰਤਿਮ ਸੰਸਕਾਰ ਲਈ ਅਸੀਂ ਉਸੇ ਜਗ੍ਹਾ 'ਤੇ ਖੜ੍ਹੇ ਹਾਂ ਜਿਹੜਾ ਸਾਡੇ ਪਿੰਡ 'ਚ ਕਿਲ੍ਹਾ ਭਰੀਆ ਰੋਡ 'ਤੇ ਇੱਕ ਸਟੇਡੀਅਮ ਆ ਤੇ ਜਿਹੜਾ 6 ਕਿੱਲਿਆਂ 'ਚ ਬਣਿਆ, ਉਹਦੇ ਵਿੱਚ ਹੀ ਅਸੀਂ ਮਤਲਬ ਉਹਦੀ ਯਾਦ 'ਚ ਤੇ ਉਹਦਾ ਸਟੈਚੂ ਵੀ ਬਣਾਉਣ ਦਾ ਪ੍ਰੋਗਰਾਮ ਵੀ ਵਿਚਾਰ ਰਹੇ ਹਾਂ ਵੀ ਉੱਥੇ ਹੀ ਬਣਾਵਾਂਗੇ ਤੇ ਸੰਸਕਾਰ ਵੀ ਅਸੀਂ ਸਟੇਡੀਅਮ 'ਚ ਹੀ ਕਰਾਂਗੇ।
ਇਹ ਜੀ ਮੁੰਡਾ ਫੌਜ 'ਚ ਭਰਤੀ ਸੀ 2016 ਤੋਂ, ਤਕਰੀਬਨ 9 ਸਾਲ ਹੋ ਗਏ ਇਹਨੂੰ। ਤੇ ਪਤਾ ਚੱਲਿਆ ਕੱਲ੍ਹ ਦੁਪਹਿਰ 3-4 ਕੁ ਵਜੇ ਪੰਚਾਇਤ ਕੋਲੇ ਫੋਨ ਆਇਆ ਤੇ ਵੀ ਇਹਦਾ ਮੁੰਡੇ ਦੀ ਡੈਥ ਹੋ ਗਈ। ਤੇ ਉਹਦੀ ਯਾਦ 'ਚ ਅਸੀਂ ਉਰੇ ਸਾਰਾ ਪੰਚਾਇਤ ਪਿੰਡ ਦੇ ਇਕੱਠੇ ਹੋਏ ਹਾਂ ਅਸੀਂ, ਪਰਿਵਾਰ ਹੈਗਾ। ਤੇ ਵੀ ਉਹਦਾ ਇੰਟਰਸਟ ਸੀ ਜਿਹੜਾ ਖੇਡਾਂ 'ਚ ਸੀਗਾ, ਪਹਿਲਾਂ ਵੀ ਇਹਨਾਂ ਦੇ ਪਰਿਵਾਰ 'ਚ ਹੀ ਸੀ ਜਿਹੜਾ ਮੁੰਡਾ ਸ਼ਹੀਦ ਹੋਇਆ ਗਾ। ਤੇ ਉਹਦੀ ਯਾਦ 'ਚ ਵੀ ਕੁਛ ਨਾ ਕੁਛ ਬਣਾਇਆ ਜਾਵੇ। ਪਿੰਡ ਦੇ ਸਾਰੇ ਹੀ ਖੜ੍ਹੇ ਨੇ, ਪਿੰਡ ਦੇ ਲੋਕ, ਪੰਚਾਇਤ। ਉਹ ਅਸੀਂ ਉਰੇ ਜਦੋਂ ਵੀ ਕੋਈ ਸਾਨੂੰ ਉੱਧਰੋਂ ਸੁਨੇਹਾ ਆਉਂਦਾ ਤਾਂ ਸਾਰਾ ਪਿੰਡ, ਲਵੇ ਲਾਉਣੇ ਇਲਾਕੇ ਦੇ ਲੋਕ ਵੱਡੀ ਗਿਣਤੀ 'ਚ ਸ਼ਾਮਲ ਹੋਣਗੇ ਤੇ ਉਹਨੂੰ ਸ਼ਰਧਾਂਜਲੀ ਦੇਵਾਂਗੇ ਸ਼ਹੀਦ ਨੂੰ।
ਹਾਂ, ਇਹ ਬੇਟਾ ਰਿੰਕੂ ਨਾਮ ਦਾ ਬੇਟਾ ਹੈ ਬਿੰਦਰ ਸਿੰਘ ਦਾ, ਤੇ ਬਹੁਤ ਹੀ ਖੇਡਾਂ ਖੇਡਦਾ ਸੀ ਬੱਚਾ ਇਹ, ਪਰ ਸਾਡੇ ਪਿੰਡ ਵਾਸਤੇ ਬਹੁਤ ਦੁੱਖ ਦੀ ਗੱਲ ਹੈ। ਇਸ ਕਰਕੇ ਜਦੋਂ ਸਾਨੂੰ ਪਤਾ ਲੱਗਿਆ ਸੀ, ਉਦੋਂ ਦੇ ਤਾਲਮੇਲ ਕਰਦੇ ਫਿਰਦੇ ਲਗਭਗ ਮੇਰੇ ਪਿੰਡ ਦੇ 80-90 ਤਾਂ ਐਕਸਰਸਮੈਨ ਹੋ ਚੁੱਕੇ, ਫਿਰ ਸਾਰੇ ਅਸੀਂ ਐਕਸਰਮੈਨ ਇੱਥੇ ਵੀ ਖੜ੍ਹੇ ਹਾਂ ਤੇ ਬਾਕੀ ਨੂੰ ਪਤਾ ਲੱਗ ਗਿਆ, ਉਹ ਸ਼ਾਮ ਤੱਕ ਇਕੱਠੇ ਹੋ ਜਾਣਗੇ। ਪੰਚਾਇਤ ਨਾਲ ਮਿਲ ਕੇ ਅਸੀਂ ਪ੍ਰੋਗਰਾਮ ਇਹ ਸਾਰੇ ਕਰਦੇ ਹਾਂ। ਪੰਚਾਇਤ ਕਹਿ ਰਹੀ ਹੈ ਵੀ ਜਿਵੇਂ ਤੁਸੀਂ ਕਹੋਗੇ ਅਸੀਂ ਤੁਹਾਡੇ ਨਾਲ ਹਾਂ।
ਕਿਸ ਤਰ੍ਹਾਂ ਦਾ ਤੁਸੀਂ ਮਤਾ ਜਿਹੜਾ ਪੰਚਾਇਤ ਨਾਲ ਰਲ ਕੇ ਪਾਇਆ ਨੌਜਵਾਨ ਦੀ ਯਾਦਗਾਰ ਨੂੰ ਲੈ ਕੇ?
ਉਹ ਬੱਚਾ ਖੇਲਾਂ ਵੀ ਖੇਡਦਾ ਸੀ। ਅਸਲੀ ਉਹਦਾ ਬਣਾਇਆ ਪੰਚਾਇਤ ਵੱਲੋਂ ਵੀ, ਸਾਰੇ ਵੀਰਾਂ ਵੱਲੋਂ ਮਤਾ ਪਾਇਆ ਵੀ ਸਟੇਡੀਅਮ ਦੇ ਵਿੱਚ ਉਹਦਾ ਸੰਸਕਾਰ ਕੀਤਾ ਜਾਵੇ। ਇੱਥੇ ਸਟੇਡੀਅਮ 'ਚ ਮੇਨ ਸੜਕ ਤੇ ਉਹਦਾ ਜਿਹੜਾ ਯਾਦਗਾਰ ਬਣਾਈ ਜਾਊਗੀ।
ਤਾਂ ਸਰਕਾਰ ਤੋਂ ਵੀ ਮੰਗ ਕਰਦੇ ਹੋ ਜਿਹੜੀ 1 ਕਰੋੜ ਦੀ ਰੇਸ਼ਾ ਰਾਸ਼ੀ ਸਰਕਾਰ ਦਿੰਦੀ ਹੈ?
ਹਾਂਜੀ।
ਤਾਂ ਉਸ ਤਰ੍ਹਾਂ ਦੀ ਮੰਗ ਵੀ ਹੈਗੀ ਹੈ ਰੱਖੀ ਗਈ?
ਹਾਂ, ਉਹ ਤਾਂ ਹੁਣ ਲੱਖ ਰੁਪਇਆ ਸਾਡਾ ਹੈਗਾ ਹੀ ਹੈਗਾ ਐਕਸਰਮੈਨ ਦਾ, 1 ਕਰੋੜ ਰੁਪਇਆ ਉਹਦਾ ਐਕਸਰਮੈਨ ਦਾ ਹੈਗਾ ਹੀ ਹੈਗਾ ਪੰਜਾਬ ਸਰਕਾਰ ਵੱਲੋਂ। ਬਾਕੀ ਜਿਹੜਾ ਹੈਗਾ ਉਹ ਤਾਂ ਕੋਈ ਯੂਨਿਟ ਵੀ ਕਿਸੇ ਦੀ ਕਿਸਮ ਦਾ ਲੁਕੋ ਨਹੀਂ ਰੱਖਦੀ ਹੁੰਦੀ ਕਿ ਬੱਚਾ ਹੋਣਹਾਰ ਸੀਗਾ ਤੇ ਔਨ ਡਿਊਟੀ ਉਹ ਰੋਜ਼ਾਨਾ ਬਰਫ਼ ਪਰਾਂ ਕਰਦੇ ਸੀ, ਉਹੀ ਕਿਸੇ ਕਾਰਨ ਸਲਿੱਪ ਕਰ ਗਿਆ, ਕੱਚੀ ਬਰਫ਼ ਤੇ ਚੜ ਗਿਆ, ਉਹਦੇ ਨੀਚੇ ਗਿਰ ਕੇ ਉਹਦੇ ਸਿਰ 'ਤੇ ਚੋਟ ਲੱਗਣ ਕਾਰਨ।